ਅੱਜ ਆਪਾਂ ਬਣਾਉਂਦੇ ਆ ਜੀ ਪਾਲਕ ਪਨੀਰ। ਇਹ ਆਪਾਂ ਪਾਲਕ ਲੈ ਲਈ ਤੇ ਪਾਲਕ ਨੂੰ ਨਾ ਆਪਾਂ ਉਬਾਲ ਲਿਆ, ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਉਬਾਲ ਲਿਆ। ਇਹ ਠੰਡੀ ਹੋ ਗਈ ਤੇ ਹੁਣ ਨਾ ਆਪਾਂ ਇਹਨੂੰ ਮਿਕਸੀ ਦੇ ਜਾਰ ਦੇ ਵਿੱਚ ਆਪਾਂ ਇਹਨੂੰ ਗ੍ਰਾਈਂਡ ਥੋੜ੍ਹਾ ਜਿਹਾ ਕਰ ਲੈਂਦੇ ਆ। ਦੋ ਵਾਰੀ ਚ ਕਰ ਲਾਂਗੇ। ਇਹ ਮੈਂ ਨਾ ਠੰਡੀ ਕਰਕੇ ਥੋੜ੍ਹੀ ਜਿਹੀ ਫਰਿੱਜ 'ਚ ਰੱਖਤੀ ਸੀਗੀ, ਫਿਰ ਇਹਦਾ ਰੰਗ ਹਰਾ ਹਰਾ ਰਹਿੰਦਾ। ਪਾਣੀ ਬਿਲਕੁਲ ਥੋੜ੍ਹਾ ਜਿਹਾ ਪਾਇਆ ਸੀ ਤਾਂ ਜੋ ਇਹਦਾ ਸਾਰਾ ਜਿਹੜਾ ਇਹਦਾ ਅਸਰ ਆ ਉਹਦੇ ਵਿੱਚ ਹੀ ਰਹਿ ਜੇ। ਇਹਨੂੰ ਦੋ ਵਾਰੀ ਚ ਕਰ ਲਾਂਗੇ ਆਪਾਂ। ਇਹ ਆਪਾਂ ਨਾ ਪਾਲਕ ਨੂੰ ਪੀਸ ਲਿਆ, ਹਲਕਾ ਜਿਹਾ ਦਰਦਰਾ ਰੱਖਿਆ, ਬਹੁਤ ਜ਼ਿਆਦਾ ਬਰੀਕ ਨਹੀਂ ਪੀਸਿਆ ਹੈਗਾ। ਥੋੜ੍ਹਾ ਜਿਹਾ ਦਰਦਰਾ ਰੱਖੋ, ਫਿਰ ਬਹੁਤ ਜ਼ਿਆਦਾ ਟੇਸਟ ਆਉਂਦਾ ਵਧੀਆ। ਇਹ ਆਪਾਂ ਤਿੰਨ ਪਿਆਜ਼ ਲੈ ਲਏ, ਇੱਕ ਵੱਡਾ ਟਮਾਟਰ ਲਿਆ, ਅਦਰਕ ਦੇ 2 ਇੰਚ ਦਾ ਟੁਕੜਾ ਤੇ ਦੋ ਹਰੀਆਂ ਮਿਰਚਾਂ ਤੇ ਲਸਣ ਲਿਆ ਆਪਾਂ। ਪਹਿਲਾਂ ਆਪਾਂ ਇਹਨੂੰ ਪੀਸ ਲੈਂਦੇ ਹਾਂ। ਦੋ ਵਾਰੀ ਇਹ ਪੀਸਿਆ ਜਾਊਗਾ। ਆਪਾਂ ਇੱਧਰ ਆਹ ਪਿਆਜ਼, ਲਸਣ, ਅਦਰਕ ਜਿਹੜਾ ਸੀਗਾ, ਇਹ ਵੀ ਆਪਾਂ ਪੀਸ ਲਿਆ। ਤੇ ਹੁਣ ਨਾ ਆਪਾਂ ਕੜਾਹੀ ਰੱਖ ਲਈ ਤੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਲਾਂਗੇ। ਤੇਲ ਗਰਮ ਹੋ ਗਿਆ, ਥੋੜ੍ਹੀ ਜਿਹੀ ਹਿੰਗ ਪਾ ਦਿਆਂਗੇ, ਜੀਰਾ ਪਾ ਦਿੰਨੇ ਆਪਾਂ। ਬਿਲਕੁਲ ਆਪਾਂ ਨੇੜੇ ਕਰ ਲੈਂਦੇ ਹਾਂ। ਹੁਣ ਆਪਣਾ ਇਹ ਜਿਹੜਾ ਪਿਆਜ਼, ਲਸਣ, ਅਦਰਕ ਦਾ ਹੈਗਾ ਨਾ, ਇਹ ਪੇਸਟ ਬਣਾਇਆ, ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਕੇ ਤੜਕਾ ਲਾ ਲੈਂਦੇ ਹਾਂ। ਇਹ ਪਾਲਕ ਪਨੀਰ ਦੀ ਸਬਜ਼ੀ ਨਾ ਜਿਵੇਂ ਆਪਾਂ ਢਾਬੇ ਵਗੈਰਾ ਤੋਂ ਖਾਂਦੇ ਆ, ਉਸ ਤਰ੍ਹਾਂ ਦੀ ਹੀ, ਬਿਲਕੁਲ ਉਸ ਤਰ੍ਹਾਂ ਬਣੂਗੀ, ਬਹੁਤ ਟੇਸਟੀ ਬਣੂਗੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਇੱਧਰ ਆਪਾਂ ਪਨੀਰ ਵੀ ਕੱਟ ਕੇ ਰੱਖ ਲਿਆ।
ਇਹ ਆਪਾਂ ਨਮਕ, ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਹਲਕੀ ਜਿਹੀ, ਤੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਤੇ ਆਪਣੇ ਟੇਸਟ ਦੇ ਮੁਤਾਬਕ ਇਹ ਲਾਲ ਮਿਰਚ ਆਪਾਂ ਪਾਵਾਂਗੇ। ਤੇ ਇਹ ਹੈਗਾ ਧਨੀਆ ਪਾਊਡਰ। ਇਹਨੂੰ ਆਪਾਂ ਇੱਧਰ ਪਾ ਕੇ ਨਾ ਮੈਂ ਇਹਦੇ ਵਿੱਚ ਪਾਣੀ ਪਾ ਲੂੰਗੀ। ਇਹਦੇ ਮਸਾਲੇ ਫੁੱਲ ਜਾਣਗੇ ਓਨਾ ਚਿਰ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਪਹਿਲਾਂ ਇਹਨੂੰ ਆਪਾਂ ਪਿਆਜ਼, ਲਸਣ, ਅਦਰਕ ਇਹ ਨਾ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਾਂਗੇ। ਇਹ ਆਪਣਾ ਨਾ ਹੁਣ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ। ਆਹ ਦੇਖੋ, ਬਿਲਕੁਲ ਵਧੀਆ ਭੁੰਨਿਆ ਗਿਆ, ਮਹਿਕ ਆਉਣ ਲੱਗ ਗਈ। ਹੁਣ ਨਾ ਆਪਾਂ ਇਹਦੇ ਵਿੱਚ ਇਹ ਜਿਹੜਾ ਨਮਕ ਮਿਰਚ ਆਪਾਂ ਇਹ ਪਾਇਆ, ਇਹ ਵਿੱਚ ਪਾ ਦਿੰਦੇ ਹਾਂ। ਹੁਣ ਆਪਣਾ ਇਹ ਚੰਗੀ ਤਰ੍ਹਾਂ ਮਸਾਲਾ ਭੁੰਨਿਆ ਗਿਆ ਤੇ ਆਪਾਂ ਇਹ ਜਿਹੜੀ ਪਾਲਕ ਪੀਸ ਕੇ ਰੱਖੀ ਆ, ਹੁਣ ਆਪਾਂ ਇਹ ਪਾ ਦਿਆਂਗੇ। ਕਈ ਵਾਰੀ ਬੱਚੇ ਇਸ ਤਰ੍ਹਾਂ ਕਹਿੰਦੇ ਨਾ, ਹੁਣ ਸਾਗ ਦੀ ਰੁੱਤ ਆ ਗਈ ਹੈ ਤੇ ਆਪਾਂ ਕਈ ਵਾਰੀ ਕਹਿਣ ਲੱਗ ਜਾਂਦੇ ਜੀ ਅਸੀਂ ਤਾਂ ਸਾਗ ਨਹੀਂ ਖਾਣਾ, ਤੇ ਇਸ ਤਰ੍ਹਾਂ ਤੁਸੀਂ ਪਾਲਕ ਪਨੀਰ ਬਣਾ ਲਓ ਤੇ ਬਹੁਤ ਟੇਸਟੀ ਬਣਦਾ ਤੇ ਨਾਲੇ ਬੱਚੇ ਖੁਸ਼ ਹੋ ਕੇ ਖਾਂਦੇ ਆ। ਹੁਣ ਨਾ ਆਪਾਂ ਇਹਨੂੰ 5 ਤੋਂ 10 ਮਿੰਟ ਤੱਕ ਕੁੱਕ ਕਰਾਂਗੇ, ਬਿਲਕੁਲ ਘੱਟ ਅੱਗ ਤੇ, ਕਿਉਂਕਿ ਪਾਲਕ ਪਹਿਲਾਂ ਹੀ ਬਣੀ, ਤੜਕਾ ਵੀ ਆਪਣਾ ਲੱਗਿਆ ਤੇ ਸਿਰਫ 5-7 ਮਿੰਟ ਹੀ ਆਪਾਂ ਇਹਨੂੰ ਉੱਤੇ ਰੱਖਾਂਗੇ। ਤੇ ਅੱਗ ਆਪਾਂ ਥੋੜ੍ਹੀ ਜਿਹੀ ਘੱਟ ਕਰਤੀ, ਉਸ ਤੋਂ ਬਾਅਦ ਆਪਾਂ ਪਨੀਰ ਪਾਵਾਂਗੇ। ਪਨੀਰ ਵੀ ਆਪਣਾ ਕੱਟ ਕੇ ਰੱਖਿਆ ਪਿਆ। 5 ਤੋਂ 7 ਮਿੰਟ ਹੋ ਗਏ।
ਵਿੱਚ ਦੀ ਨਾ ਮੈਂ ਇੱਕ ਵਾਰੀ ਹਿਲਾ ਲਿਆ ਸੀਗਾ। ਆਹ ਦੇਖੋ, ਬਹੁਤ ਵਧੀਆ ਬਣ ਗਈ ਤੇ ਮਹਿਕ ਵੀ ਆਉਣ ਲੱਗ ਗਈ ਇਹਦੇ ਵਿੱਚ, ਆਪਾਂ ਜਿਹੜੇ ਮਸਾਲੇ ਪਾਏ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦਿੰਦੇ ਹਾਂ। ਪਨੀਰ ਤੁਸੀਂ ਇਸ ਤਰ੍ਹਾਂ ਕੱਚਾ ਵੀ ਪਾ ਸਕਦੇ ਆ, ਤੇ ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਤਲ ਕੇ ਪਾਉਣਾ ਤਾਂ ਉਹ ਵੀ ਪਾ ਸਕਦੇ। ਤਲ ਕੇ ਥੋੜ੍ਹਾ ਜਿਹਾ ਭਾਰਾ ਹੋ ਜਾਂਦਾ, ਇਸ ਕਰਕੇ ਮੈਂ ਇਦਾਂ ਹੀ ਪਾਉਂਗੀ। ਲਓ ਜੀ, ਹੁਣ ਆਪਾਂ 3-4 ਮਿੰਟ ਵਾਸਤੇ ਆਪਾਂ ਇਹਨੂੰ ਫੇਰ ਸੇਕ ਲਵਾ ਦਿੰਨੇ ਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਲਓ ਜੀ, ਆਪਣੀ ਇਹ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ ਆ ਤੇ ਬਾਅਦ ਵਿੱਚ ਆਪਾਂ ਫੁਲਕੇ ਲਾ ਲਾਂਗੇ। ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ, ਗੈਸ ਬੰਦ ਕਰ ਦਿੰਨੇ ਆ। ਹੁਣ ਬਣਾਉਣ ਲੱਗੇ ਰੋਟੀ। ਤਵਾ ਰੱਖ ਲਿਆ ਤੇ ਪੇੜਾ ਕਰਦੇ ਆ ਤੇ ਪੇੜੇ ਕਰਕੇ ਰੋਟੀ ਬਣਾਉਣ ਲੱਗਦੇ ਆ। ਮੈਂ ਨਾ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲੈਣੀ ਹੁੰਦੀ ਆ ਤੇ ਉਸ ਤੋਂ ਬਾਅਦ ਨਾ ਫਿਰ ਮੈਂ ਬਸ ਜਦੋਂ ਰੋਟੀ ਖਾਣੀ ਹੁੰਦੀ, ਫਿਰ ਬਸ ਆਪਾਂ ਉਦੋਂ ਲਾਹ ਲਈਦੀ ਆ। ਮੇਰੇ ਨਾ ਪਿੱਛੋਂ ਤੋਂ ਥੋੜ੍ਹੀ ਜਿਹੀ ਲਾਈਟ ਆਉਂਦੀ ਆ, ਪਰਛਾਵਾਂ ਪੈਂਦਾ। ਮੇਰੀ ਲਾਈਟ ਪਿਛਲੇ ਪਾਸੇ ਆ, ਇੱਧਰਲੀ ਸਾਈਡ ਵਾਲੀ ਲਵਾਉਣ ਵਾਲੀ ਆ। ਅੱਜ ਵਿਸ਼ਵਕਰਮਾ ਡੇ ਸੀਗਾ, ਕੱਲ੍ਹ ਦੀਵਾਲੀ ਸੀ ਤੇ ਅੱਜ ਵੀ ਲੋਕ ਦੀਵੇ ਤਾਂ ਜਗਾਉਣਗੇ। ਆਪਾਂ ਵੀ ਅੱਜ ਜਗਾਵਾਂਗੇ ਫੇਰ ਦੀਵੇ। ਇਸੇ ਤਰ੍ਹਾਂ ਨਾ ਆਪਾਂ ਫੁਲਕੇ ਲਾਹ ਲੈਂਦੇ ਆ।
ਆਪਾਂ ਇਦਾਂ ਹੀ ਸਾਰੀਆਂ ਰੋਟੀਆਂ ਲਾਹ ਲੈਂਦੇ ਆ। ਬਾਕੀ ਇੱਧਰ ਉਹ ਫਿਰ ਇੱਥੇ ਇੱਕ ਵਾਰ ਰੱਖ ਦੇਣਾ ਪਹਿਲਾਂ। ਸੋਹਣੇ ਲੱਗਦੇ ਆ, ਲਾਈਟਾਂ ਬਾਹਰਲੀਆਂ ਤਾਂ ਜਗਾਈਆਂ ਨਹੀਂ। ਹਾਏ ਹਾਏ, ਇੰਨਾ ਖੜਕਾ।
ਬਸ।
ਬਸ ਆ।
ਇਹ ਤਾਂ ਨਿਰਮਲ ਇੱਥੇ ਚੱਲਿਆ।
ਪਾਸੇ ਹੋ ਕੇ ਝਾਕ ਲਓ।
ਉੱਧਰ ਨੂੰ ਹੋ ਕੇ ਝਾਕ ਲਓ ਯਾਰ, ਤਾਂ ਝਾਕੋ, ਤਾਂ ਨਾ ਝਾਕੋ।
ਕੋਈ ਨਹੀਂ, ਮੈਂ ਮਰ ਜਾਣੀ। ਐਦੀ ਬਣੂ ਵੀਡੀਓ। ਆਖਣਗੇ ਤੁਹਾਨੂੰ ਡਾਕਟਰ ਦੱਸੇ ਤੜਕੇ ਨੂੰ।
ਪੁੱਠੇ ਮੁੜ ਗਏ ਉਹ।
ਨਹੀਂ, ਇਹਨੇ ਪੁੱਠੀ ਲਾਤਾ, ਬਾਹਲੇ ਕਾਹਲੇ ਨੇ।
ਉੱਤੇ। ਕਿੱਡਾ ਸੋਹਣਾ ਲੱਗਦਾ ਉੱਤੇ।
ਬਸ ਇੱਥੇ ਰੱਖ ਦੇ।
ਰਾਤ ਪੈਣ ਲੱਥੇ ਕਿਤੇ ਪੈਰਾਂ 'ਚ ਚਲਾਉਣ ਇਹਨਾਂ ਨੂੰ।